ਹਾਂਜੀ, ਕਿੱਦਾਂ ਸਾਰੇ? ਜਿਹੜੀ ਆਪਾਂ ਨੇ ਵੱਢੀ ਤੀ ਕੱਲ ਇੱਕ ਸੌ ਛੱਬੀ, ਉਹਦੇ ਚ ਅੱਜ ਫਿਰ ਕੱਲ ਤਾਂ ਟਾਈਮ ਨਹੀਂ ਲੱਗਿਆ, ਅੱਜ ਫੇਰ ਤਾਂ ਸਾਜਰੇ ਸਾਜਰੇ ਸੁਪਰ ਸੀਡਰ ਫੇਰ ਰਹੇ ਆ। ਆਹ ਬਣਾਇਆ ਆਪਾਂ ਨੇ ਰਸਤਾ, ਮਸ਼ੀਨ ਤਾਂ ਆਈ ਆ ਇੱਧਰ ਨੂੰ, ਆਹ ਬਣਾਇਆ। ਹੁਣ ਦੇਖਦੇ ਆਂ ਵੀ ਇੱਥੇ ਤੇ ਇਹ ਜਹਾਜ਼ ਖਿੱਚਦਾ ਇਕੱਲਾ ਹੀ ਕਿ ਨਹੀਂ। ਸਮਾਨ ਆਪਣਾ ਆਪਣੇ ਕੋਲ, ਪਾਣੀ, ਪੱਲੀਆਂ ਪਲੱਸ ਸੰਗਲ ਕੋਲ, ਫੌਜੀਆਂ ਮੰਗਣਾ, ਸਾਰਾ ਸਮਾਨ ਆਪਣੇ ਕੋਲ। ਇੱਥੇ ਨੂੰ ਕੱਢ ਕੇ ਦੇਖਣਾ ਵੀ ਨਿਕਲਦਾ ਐ ਤਾਂ ਸਮਾਨ ਸਮੂਨ ਸਿੱਟਿਆ ਵਾ ਥੱਲੇ, ਬਾਕੀ ਦੇਖਦੇ ਆਂ। ਲੱਗੇ ਪ੍ਰਧਾਨ ਜੀ ਮੱਥਾ ਟੇਕਣ। ਖੋਲ ਦੋ ਬਾਈ ਚੱਪਲਾਂ। ਇਹ ਵੀ ਜ਼ਰੂਰੀ ਆ, ਵਾਹਿਗੁਰੂ ਦਾ ਨਾਮ ਲੈਣਾ ਪਹਿਲਾਂ। ਫੋਰਮੈਨ ਜੀ ਲੱਗੇ ਮੱਥਾ ਟੇਕਣ। ਇਹਦਾ ਕੋਈ ਫਾਇਦਾ ਨਹੀਂ ਹੈਗਾ। ਲੈ ਬੰਸੀ ਓਏ। ਪ੍ਰਧਾਨ ਜੀ ਦਾ ਮੁੰਡਾ ਵੀ ਪਹੁੰਚਿਆ, ਹਰਦੀਪ ਬੈਂਸ। ਇਹ ਵਿਚਾਰਾ ਉਲਝਾ ਲਿਆ ਤਾਂ ਇਹਦੇ ਜਿੱਦਣ ਸਪਰੇਅ ਕਰਦੇ ਤੇ ਕਈ ਦਿਨ ਹੋ ਗਏ, ਇਹਦੇ ਰਸਲ ਵਾਈਪਰ ਸੱਪ ਨੇ ਬਾਈਟ ਕਰ ਲਿਆ ਤਾਂ ਪੈਰ ਪਰ। ਵਿਚਾਰਾ ਇਹ ਕੁਝ ਲੱਤਾ ਦਿੱਤਾ ਹੀ ਅੱਗੇ ਆ ਗਿਆ ਪ੍ਰਧਾਨ ਜੀ ਦਾ। ਉਲਝਾ ਲਿਆ ਤਾਂ ਇਹ ਬਾਈ। ਪਹਿਲਾਂ ਰੋਪੜ ਲੈ ਕੇ ਗਏ, ਫਿਰ ਤਿੰਨ ਹਫਤਾ ਉੱਥੇ ਰਹੇ ਪੱਤੀ 'ਚ। ਹੁਣ ਠੀਕ ਆ ਬੰਦਾ ਐਨ, ਆਪਣੀ ਡਿਊਟੀ ਪਰ ਆ ਗਿਆ। ਜਾਣੀ ਕਿ ਪੈਰ ਨੂੰ ਅਜੇ ਲਿਫਾਫਾ ਜਿਹਨੇ ਲਪੇਟਿਆ ਵਾ ਵਿਚਾਰੇ ਨੇ। ਮਿਹਨਤੀ ਬਹੁਤ ਆ ਮੁੰਡਾ।
ਆਪਾਂ ਨੇ ਰਿਸਕ ਨਹੀਂ ਲਿੱਤਾ, ਟਰੈਕਟਰ ਆਪਾਂ ਨੇ ਮੂਹਰੇ ਪਾ ਲਿਆ। ਪਰ ਮੈਂ ਇੱਕ ਗੱਲ ਦੇਖੀ ਆ ਵੀ ਟਰੈਕਟਰ 'ਚ ਜ਼ੋਰ ਬਹੁਤ ਆ ਮੇਰੇ ਵਾਲੇ 'ਚ। ਸੰਗਲ ਢਿੱਲਾ ਹੀ ਗਿਆ, ਤੁਸੀਂ ਆਪ ਦੇਖੋ। ਬਸ ਇੱਕ ਆਪਾਂ ਨੇ ਊਂ ਐਮਰਜੈਂਸੀ ਨੂੰ ਪਾ ਲਿਆ ਵੀ ਜੇ ਕਿਤੇ ਹੋ ਗਿਆ ਰਸਤਾ ਕੋਈ ਬਹੁਤ ਪੱਕਾ ਨਹੀਂ ਤਾਂ ਕੱਚਾ ਹੀ ਤਾਂ ਰਸਤਾ, ਢਿੱਲੇ ਸੰਗਲ ਗਲੇ ਟਰੈਕਟਰ ਨੇ ਕੱਢ ਕੇ ਮਾਰਿਆ। ਪਝੱਤਰ ਅੱਸੀ ਕੁਇੰਟਲ ਵਜਨ ਸੀਗਾ। ਬਾਕੀ ਜਾਨ ਹੈਗੀ ਆ ਟਰੈਕਟਰ ਮਾ। ਜਦੋਂ ਨਾ ਟਰਾ ਦਾਣੇ ਟਰਾਲੀ 'ਚ ਪੈਂਦੇ ਆ, ਫਿਰ ਕਿਸਾਨ ਨੂੰ ਪੁੱਛ ਕੇ ਦੇਖੋ ਉਹਨੂੰ ਕਿੰਨੀ ਖੁਸ਼ੀ ਹੁੰਦੀ। ਉਹਦੀ ਛੇ ਮਹੀਨੇ ਦੀ ਮਿਹਨਤ ਨਾ ਸਭ ਅੱਖਾਂ ਦੇ ਸਾਹਮਣੇ ਐਨ ਟਰਾਲੀ ਦੇ ਵਿੱਚ ਪੈਂਦੀ ਆ। ਵਾਹਿਗੁਰੂ ਸਭ ਨੂੰ ਬਰਕਤਾਂ ਦੇਵੇ।
ਰਸਤੇ ਦੀ ਚੜਾਈ ਘੱਟ ਤੀ, ਫਿਰ ਮਸ਼ੀਨ ਦੇ ਟਾਇਰਾਂ ਮੂਹਰੇ ਆਈ ਗਈ ਮਿੱਟੀ। ਪਹਿਲਾਂ ਆਪਾਂ ਨੇ ਪਾਇਆ ਪੰਜ ਸੌ ਪਚਾਸੀ ਟਰੈਕਟਰ, ਉਹਨਾਂ ਨੇ ਜਮਾਂ ਹੀ ਨਹੀਂ ਖਿੱਚਿਆ। ਇਹਨੂੰ ਫਿਰ ਪਾਇਆ ਆਪਾਂ ਨੇ ਸਿ ਮੂੰਹ ਸਿੱਧਾ ਕਰਕੇ ਟਰੈਕਟਰ ਦਾ, ਇਹ ਪਿੱਛੇ ਨੂੰ ਜ਼ਿਆਦਾ ਜ਼ੋਰ ਮਾਰਦਾ ਚਾਰੇ ਟਾਇਰਾਂ ਕਰਕੇ। ਐਨ ਮਸ਼ੀਨ ਹੌਲੀ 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 ਹੌਲੀ, ਮਤਲਬ ਕੁਛ ਮਸ਼ੀਨ ਨੇ ਜ਼ੋਰ ਮਾਰਿਆ, ਕੁਛ ਟਰੈਕਟਰ ਨੇ, ਕੱਢ ਕੇ ਬਾਹਰ ਮਾਰੀ ਮਸ਼ੀਨ। ਬਾਕੀ ਫੋਰ ਵੀਲਰ ਦਾ ਫਰਕ ਆ। ਮਸ਼ੀਨ ਦੇ ਟਾਇਰਾਂ ਮੂਹਰੇ ਨਾ ਸਾਈਡਾਂ ਤੋਂ ਰੇਤਾ ਪਈ ਆ, ਉਹਦੇ ਕਰਕੇ ਮਸ਼ੀਨ ਫਸਣ ਲੱਗ ਗਈ ਤੀ। ਬਾਕੀ ਇਹ ਕੰਮ ਵੀ ਹੋ ਜਾਂਦਾ ਕਈ ਵਾਰ ਜਦ ਆਪਾਂ ਰਸਤਾ ਥੋੜ੍ਹਾ ਜਿਹਾ ਕੱਚੇ ਹੋਣ ਕਰਕੇ। ਹੌਲੀ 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 ਮਸ਼ੀਨ ਬਾਹਰ ਕੱਢਤੀ ਆਪਾਂ ਨੇ।